ਤੁਹਾਡਾ ਇੱਕ ਵਾਰੀ ਫੇਰ ਸਾਡੇ ਚੈਨਲ ਤੇ ਸਵਾਗਤ ਹੈ ਜੀ, ਮੂਲ ਮੰਤਰ ਟੀਵੀ ਤੇ। ਤੇ ਅੱਜ ਆਪਾਂ ਚੱਲੇ ਆਂ ਜੀ ਤਬੇਲੇ। ਚਲੋ ਜੀ, ਹੁਣ ਜਾਂਦੇ ਆਂ ਤੇ ਨਾਲੇ ਤੁਹਾਨੂੰ ਵਿਖਾਉਂਦੇ ਆਂ। ਸੰਗਤ ਜੀ, ਹੁਣ ਆਪਾਂ ਪਹੁੰਚ ਗਏ ਆਂ। ਚਲੋ ਹੁਣ ਆਪਾਂ ਚੱਲਦੇ ਆਂ, ਨਾਲੇ ਤੁਹਾਨੂੰ ਵਿਖਾਉਂਦੇ ਆਂ। ਆਹ ਦਸਵੇਂ ਪਾਤਸ਼ਾਹ ਦਾ ਘੋੜਾ ਹੈ ਜੀ, ਬਾਬਾ ਅਨਮੋਲ ਸਿੰਘ। ਦਸਵੇਂ ਪਾਤਸ਼ਾਹ ਇੱਥੇ ਸੰਗਤ ਜੀ ਸਵਾਰੀ ਕਰਦੇ ਨੇ। ਸੰਗਤ ਜੀ, ਇਹ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ ਪਵਨ। ਆਹ ਦੇਖੋ ਜੀ, ਇਹ ਪੰਜ ਪਿਆਰਿਆਂ ਦਾ ਘੋੜਾ ਹੈ, ਇਹਦਾ ਨਾਂ ਜੋਧਾ ਹੈ। ਸੰਗਤ ਜੀ, ਇਹ ਵੀ ਪੰਜ ਪਿਆਰਿਆਂ ਦਾ ਘੋੜਾ, ਇਹਦਾ ਨਾਂ ਹੈ ਦਿਲ ਸ਼ੇਰ। ਸੰਗਤ ਜੀ, ਇਹ ਵੀ ਪੰਜਾਂ ਪਿਆਰਿਆਂ ਦਾ ਘੋੜਾ ਹੈ, ਇਹਦਾ ਨਾਂ ਹੈ ਨਿਹਾਲ। ਕਿੱਦਾਂ? ਸੰਗਤ ਜੀ, ਇਹ ਵੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਇਹਦਾ ਨਾਂ ਹੈ ਜੈ ਮੰਗਲ। ਸੰਗਤ ਜੀ, ਇਹ ਵੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਇਹਦਾ ਨਾਂ ਹੈ ਜੀ ਬਾਬਾ। ਸੰਗਤ ਜੀ, ਇਹ ਵੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਇਹਦਾ ਨਾਂ ਹੈ ਜੀ ਸਾਗਰ। ਸੰਗਤ ਜੀ, ਇਹ ਨਾਲ ਗੁਰਦੁਆਰਾ ਸਾਹਿਬ ਹੈ, ਬਾਉਲੀ ਦਮਦਮਾ ਸਾਹਿਬ। ਚਲੋ ਵਿਖਾਉਂਦੇ ਹਾਂ ਤੁਹਾਨੂੰ, ਨਾਲੇ ਕਰਾਉਂਦੇ ਹਾਂ ਦਰਸ਼ਨ। ਸੰਗਤ ਜੀ, ਇਹ ਬਾਉਲੀ ਸਾਹਿਬ ਹੈ।
ਮਹਾਰਾਜਾ ਰਣਜੀਤ ਸਿੰਘ। ਉਹੀ ਤਾਂ ਪਤਾ ਇਹਨੇ ਸ਼ਾਹੀ ਹੋਰ ਕੋਈ ਜੀ ਕਰ ਯਾਦ ਕਰਨਾ ਵਾ ਤੇਰਾ। ਸੰਗਤ ਜੀ, ਇਹ ਬਾਉਲੀ ਸਾਹਿਬ ਹੈ। ਜਿਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਹਜ਼ੂਰ ਸਾਹਿਬ ਦੀ ਧਰਤੀ, ਨਾਂਦੇੜ ਦੀ ਧਰਤੀ ਤੇ ਆਏ ਤੇ ਇੱਥੇ ਪਾਣੀ ਦੀ ਬੜੀ ਕਮੀ ਸੀ। ਉਹਨਾਂ ਨੇ ਫਿਰ ਬਾਉਲੀ ਖੁਦਵਾਈ, ਇੱਥੇ ਬੋਰ ਕਰਾਇਆ। ਆਹ ਇਹਨੂੰ ਕਹਿੰਦੇ ਘਿਰਨੀ ਆ, ਜਿਹੜਾ ਗੋਲ ਜਿਹਾ ਲੱਗਿਆ ਨਾ, ਇਹਨੂੰ ਘਿਰਨੀ ਬੋਲਦੇ ਨੇ। ਇਹ ਘਿਰਨੀ ਦੇ ਵਿੱਚ ਜਦੋਂ ਇਹਨੂੰ ਘੇਰ ਕੇ ਰੱਸਾ ਵਿੱਚ ਲਗਾ ਕੇ, ਹੁਣ ਸਿੰਘ ਸਾਹਿਬ ਟਰਾਈ ਕਰਦੇ ਪਏ ਰੱਸਾ ਲਗਾਉਣ ਦੀ, ਜੇ ਲਗਾ ਲਿਆ ਰੱਸਾ ਤੇ ਸਿੰਘ ਸਾਹਿਬ ਟਰਾਈ ਕਰਨ ਲੱਗੇ ਨੇ ਪਾਣੀ ਕੱਢਣ ਦੀ।
ਕੱਛੂ ਕੁੰਮਾ ਡੈਡੀ ਜੀ ਵਿੱਚ। ਡੈਡੀ ਜੀ, ਕੱਛੂ ਕੁੰਮਾ ਵਿੱਚ।
ਕੀ ਅੜਿਆ?
ਸੰਗਤ ਜੀ, ਹੁਣ ਆਪਾਂ ਮਿਊਜ਼ੀਅਮ ਵੜਨ ਲੱਗੇ ਆ। ਚਲੋ ਤੁਹਾਨੂੰ ਵਿਖਾਣੇ ਆ ਬਾਹਰੋਂ ਬਾਹਰੋਂ। ਸੰਗਤ ਜੀ, ਆ ਦੇਖੋ ਮਿਊਜ਼ੀਅਮ। ਸੰਗਤ ਜੀ, ਆ ਦੇਖੋ, ਆਪਾਂ ਮਿਊਜ਼ੀਅਮ ਵੜਨ ਲੱਗੇ ਆ। ਆਹ ਵੇਖੋ ਜੀ, ਇੱਥੋਂ 20 ਰੁਪਏ ਦੀ ਟਿਕਟ ਲੈ ਕੇ ਤੇ ਫੇਰ ਅੰਦਰ ਐਂਟਰੀ ਹੁੰਦੀ ਹੈ। 20 ਰੁਪਏ ਟਿਕਟ ਲੱਗਦੀ ਹੈ। ਆਹ ਦੇਖੋ।